ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰਾ ਨਗਰ ਪਿੰਡ ਭਾਈ ਬਖਤੌਰ ਸਾਡੇ ਪਿੰਡ ਦੀ ਲਿੰਕ ਰੋਡ ਤੇ ਖੜੇ ਆ। ਟਾਈਮ ਹੋ ਗਿਆ ਨੌ ਵੱਜ ਕੇ ਪੈਂਤੀ ਮਿੰਟ। ਅਸੀਂ ਅੱਜ ਦੁਪਹਿਰ ਦੇ ਪਰੇਸ਼ਾਨ ਆ, ਇਕੱਲੇ ਦੁਪਹਿਰ ਦੇ ਨਹੀਂ, ਕਈ ਦਿਨਾਂ ਤੋਂ ਪਰੇਸ਼ਾਨ ਆ, ਕਿਉਂਕਿ ਤਾਰਾਂ ਜਿਹੜੀਆਂ ਵੱਢ ਦਿੱਤੀਆਂ ਗਈਆਂ ਸੀ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ। ਕੋਈ ਪੀਲਾ ਪੰਜਾ ਚੱਲਿਆ ਸੀਗਾ ਕਿਸੇ ਕਾਰਨ ਕਰਕੇ, ਉਹਦੇ ਨਾਲ ਸਾਡੇ ਪਿੰਡ ਦੀ ਜਿਹੜੀ ਸਪਲਾਈ ਆਉਂਦੀ ਸੀ ਘਸੋਖਾਨਾ ਗ੍ਰਿਡ ਤੋਂ, ਉਹਦੀਆਂ ਜਿਹੜੀਆਂ ਤਾਰਾਂ ਵੱਢ ਦਿੱਤੀਆਂ ਗਈਆਂ ਸੀਗੀਆਂ। ਹੁਣ ਜਿਹੜਾ ਪਿੰਡ ਦੇ ਵਿੱਚ ਲਾਈਟ ਆ, ਅੱਜ ਦੁਪਹਿਰ ਕਿੰਨੇ ਵਜੇ ਤੋਂ ਨਹੀਂ ਆਈ? ਤੇ ਦੋ ਢਾਈ ਵਜੇ ਤੋਂ ਲਾਈਟ ਨਹੀਂ ਆਈ। ਅਸੀਂ ਨਹੀਂ ਚਾਹੁੰਦੇ ਕਿ ਰੋਡ ਦੇ ਉੱਤੇ ਜਾਮ ਜਿਹੜੇ ਲੋਕ ਉਹ ਪਰੇਸ਼ਾਨ ਹੋਣ, ਅਸੀਂ ਵੱਡਾ ਰੋਡ ਰੋਕੀਏ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਅੱਧੇ ਘੰਟੇ ਜਾਂ ਵੀਹ ਮਿੰਟਾਂ ਦੇ ਵਿੱਚ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਸਾਡੇ ਪਿੰਡ ਭਾਈ ਬਖਤੌਰ ਨੂੰ ਵੀਹ ਪੱਚੀ ਮਿੰਟਾਂ ਦੇ ਦੌਰਾਨ ਘਸੋਖਾਨੇ ਨਾਲ ਜੋੜਿਆ ਜਾਵੇ ਤਾਂ ਕਿ ਸਾਡੇ ਪਿੰਡ ਦੇ ਲੋਕ ਇਸ ਚੀਜ਼ ਤੋਂ ਪਰੇਸ਼ਾਨ ਨਾ ਹੋ ਸਕਣ। ਬੱਚਿਆਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਨੇ, ਕਿਉਂਕਿ ਅੱਜ ਅੱਜ ਕੱਲ੍ਹ ਹਰੇਕ ਘਰ ਦੇ ਵਿੱਚ ਮੱਛੀ ਮੋਟਰ ਲੱਗੀ ਆ। ਪਹਿਲਾਂ ਨਲਕਿਆਂ ਦਾ ਜ਼ਮਾਨਾ ਹੁੰਦਾ ਸੀਗਾ, ਹੁਣ ਹਰੇਕ ਦੇ ਘਰ ਦੇ ਵਿੱਚ ਪਾਣੀ ਹੈ ਨਹੀਂ ਪੀਣ ਦੇ ਲਈ, ਤੇ ਨਾ ਬੱਚਿਆਂ ਨੂੰ ਜਿਹੜੀ ਚੈਨ ਦੀ ਨੀਂਦ ਆਉਂਦੀ ਆ। ਸੋ ਮਨਪ੍ਰੀਤ, ਦੱਸਿਓ ਪਲੀਜ਼ ਸਾਰੇ ਹਨਾ।
ਇਹ ਤਾਂ ਜਿਹੜੀ ਸਾਡੇ ਦਸ ਪੰਦਰਾਂ ਦਿਨਾਂ ਤੋਂ ਹੀ ਬਿਜਲੀ ਦੀ ਸਪਲਾਈ ਹੈ ਜਿਹੜੀ ਕੋਟਸ਼ਮੀਰ ਗ੍ਰਿਡ ਤੋਂ ਕਰੀ ਹੋਈ ਹੈ, ਕਿਉਂਕਿ ਸੀਵਰੇਜ ਦੀ ਜਿਹੜੀ ਪਾਈਪਲਾਈਨ ਸੀ ਉਹ ਪਾ ਰਿਹਾ ਸੀ ਪ੍ਰਸ਼ਾਸਨ, ਉਹ ਵੱਢ ਦਿੱਤੀ ਗਈ। ਅਸੀਂ ਮੰਗ ਵੀ ਕਰੀ ਵੀ ਸਾਡੀ ਦੁਬਾਰੇ ਉਹ ਜੋੜੀ ਜਾਵੇ, ਪਰ ਇਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡੇ ਪਿੰਡ ਦੇ ਵਿੱਚ ਦਸ ਪੰਦਰਾਂ ਦਿਨਾਂ ਤੋਂ ਇਸ ਲਗਾਤਾਰ ਕੱਟ ਚੱਲ ਰਿਹਾ, ਕਿਰਪਾ ਕਰਕੇ ਸਾਡਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ, ਸਾਨੂੰ ਘਸੋਖਾਨੇ ਗ੍ਰਿਡ ਤੋਂ ਮੁੜ ਚੌਵੀ ਘੰਟਿਆਂ ਲਈ ਲਾਈਨ ਚਾਲੂ ਕਰੀ ਜਾਵੇ।
ਜੀ। ਲੋਕ ਏਕਤਾ ਲੋਕ ਏਕਤਾ ਸਾਡੇ ਪਿੰਡ ਦਾ ਇੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੁਣ ਅਸੀਂ ਚਾਲੇ ਪਾਉਣੇ ਆ ਕੋਟ ਸ਼ਮੀਰ ਦੇ ਗ੍ਰਿਡ ਨੂੰ। ਸਰਪੰਚ ਸਾਹਿਬ ਬੇਨਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੱਸਣਾ ਚਾਹੁੰਦਾ ਬਾਈ ਵੀ ਮਿੰਨਤਾਂ ਤਰਲੇ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ।
ਹੂੰ ਹੂੰ
ਮੈਂ ਤੁਹਾਨੂੰ ਸਾਰੇ ਪਿੰਡ ਨੂੰ ਕਹਿਣਾ, ਮੈਂ ਪਹਿਲਾਂ ਵੀ ਕਿਹਾ ਆਪਣੇ ਸਾਢੇ ਪੰਜ ਸੌ ਘਰ ਹੈ, ਕਿਉਂਕਿ ਬੋਲਦੇ ਥੋੜੇ ਜਿਹੇ ਆ, ਸਾਰਿਆਂ ਨੂੰ ਜ਼ਰੂਰਤ ਹੈ।
ਹੂੰ ਹੂੰ
ਸਾਢੇ ਪੰਜ ਸੌ ਬੰਦੇ ਦਾ ਇੱਕ ਇੱਕ ਬੰਦਾ ਆ ਜੇ ਤਾਂ ਇੱਥੇ ਕਿੰਨੇ ਬੰਦੇ ਇਕੱਠੇ ਹੋ ਜਾਣਗੇ। ਪਰ ਆਪਾਂ ਨੂੰ ਬਈ ਲੜਨਾ ਪਊਗਾ ਸਾਰਿਆਂ ਨੂੰ, ਪਾਰਟੀ ਬਾਜੀ ਆਪਣੀ ਕੋਈ ਨਹੀਂ ਹੈਗੀ ਯਾਰ। ਮੈਂ ਅੱਜ ਮੈਂ ਤੈਨੂੰ ਤੇਰੇ ਸਾਹਮਣੇ ਫੋਨ ਲਾਇਆ ਬਈ, ਠੀਕ ਹੈ, ਮੇਰੀ ਗੁਜਰਾਤ ਡਿਊਟੀ ਲਾਈ ਸੀ ਉਹਨੇ ਵੀ ਇਲੈਕਸ਼ਨ 'ਚ ਜਾਣਾ।
ਐਮਐਲਏ ਨੂੰ, ਹੂੰ ਹੂੰ
ਮੈਂ ਕਿਹਾ ਬਈ ਮੇਰਾ ਘਰ ਦਾ ਸਰਦਾ ਨਹੀਂ। ਮੈਂ ਫੋਨ ਲਾਇਆ, ਕਹਿੰਦਾ ਗੁਜਰਾਤ ਜਾਵਾਂਗਾ ਨਾ, ਮੈਂ ਛੱਡ ਪਰਾਂ ਯਾਰ, ਕੱਲ ਵਾਲੇ ਪ੍ਰੋਗਰਾਮ 'ਚ ਵੀ ਆਪਾਂ ਨਿਲ ਰਹੇ ਆ। ਜਦੋਂ ਆਪਣੀ ਕੋਈ
ਇਹਨੂੰ ਕਹਿੰਦਾ ਜੇ ਗੁਜਰਾਤ ਜਾਏਗਾ ਤਾਂ ਤੇਰੇ ਪਿੰਡ ਦਾ ਹੱਲ ਹੋਊਗਾ ਨਹੀਂ।
ਹਾਂ ਨਹੀਂ ਆਪਾਂ ਨੂੰ ਬਾਈ ਕੋਈ ਪਰਵਾਹ ਨਹੀਂ ਬਈ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਯਾਰ, ਆਪਾਂ ਇਹਨਾਂ ਦੇ ਬੰਨੇ ਹੈਗੇ ਆ, ਕੋਈ
ਜੇ ਹੁਣ ਕੀ ਅਸੀਂ ਕੋਈ ਵੀ ਲੀਡਰਸ਼ਿਪ ਦੇ ਵਿੱਚ
ਸਹੀ ਗੱਲ।
ਕੋਈ ਆਪਾਂ ਜੇ ਮੰਨ ਲਓ ਕੋਈ ਬੈ
ਗੱਲ ਨਹੀਂ ਆਪਾਂ ਨੂੰ, ਪਰ ਆਪਾਂ ਪਿੰਡ ਨਾਲ ਖੜੇ ਆ ਬਈ, ਅੱਜ ਵੀ ਖੜੇ ਆ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ।
ਤੇ ਮੈਂ ਇਹੀ ਕਹਿਣਾ ਬਈ ਸਾਰੇ ਆਇਆ ਕਰੋ, ਕੋਈ ਵੀ ਸਾਂਝਾ ਹੋਵੇ, ਪਾਰਟੀ ਬਾਜੀ ਨਾ ਭਰਾ ਬਣ ਕੇ ਰੱਖਿਆ ਕਰੋ।
ਬਈ ਏਕਤਾ ਬਹੁਤ ਵੱਡੀ ਚੀਜ਼
ਹਾਂ
ਆ ਬਾਈ ਖੜਾ,
ਆ, ਵੱਡੇ ਵੱਡੇ ਝੁਕੇ ਏਕਤਾ ਵਿੱਚ,
ਬਸ ਬਸ ਹਾਂ
ਠੀਕ ਹੈ, ਇਹ ਭਰਾ ਖੜਾ ਨਹੀਂ, ਚਲੋ ਆਉਣ ਵਾਲੇ
ਵੱਡੇ ਵੱਡੇ ਝੁਕਾਏ ਏਕਤਾ ਨੇ। ਏਕਤਾ ਚਾਹੀਦਾ ਆਪਣਾ,
ਜੀ ਜੀ
ਸਮੇਂ 'ਚ ਮੌਕਾ ਮਿਲਦਾ ਸਭ ਨੂੰ ਮਿਲਦਾ, ਸਾਰੇ ਆਪਾਂ ਇੱਕ ਨਾਲ
ਏਕਤਾ ਹੋਵੇ ਆਪਣੇ, ਕੌਣ ਨਹੀਂ ਚਾਹੁੰਦਾ ਇਹਦਾ ਕੋਈ ਜਗਰਾਫ ਨਹੀਂ ਜਾਣਾ ਪੈਂਦਾ
ਗ੍ਰਿਡ ਪਹਿਲਾਂ ਵੀ
ਲੜਾਂਗੇ, ਪਰ ਆਪਣਾ ਹੱਲ ਇਹੋ ਹੈ, ਸੜਕ ਤੇ
ਕਿਤੇ, ਕਿਤੇ ਜਾਣਾ ਨਹੀਂ ਪੈਂਦਾ ਆਪਾਂ ਨੂੰ, ਏਕਤਾ ਚਾਹੀਦੀ ਹੈ।
ਆਪਾਂ ਚਲੋ ਚੱਲਦੇ ਆਂ ਆਪਾਂ ਕੋਟਸ਼ਮੀਰ ਤੇ ਬਾਈ ਜਿੰਨੇ ਬੰਦੇ ਇੱਥੇ ਖੜੇ ਹੋ ਸਾਰੇ ਕੋਟਸ਼ਮੀਰ ਚੱਲੋ
ਬੈਠੇ ਤੋਂ ਬਿਨਾਂ ਆਪਣਾ ਕੋਈ ਹੱਲ ਨਹੀਂ ਹੋਣਾ ਬਈ, ਸੜਕ ਤੇ ਬੈਠਣ ਤੇ ਹੱਲ ਹੋਊਗਾ, ਠੀਕ ਹੈ।
ਹੁਣ ਆਪਾਂ ਕੇਰਾ ਵੀ
ਉੱਥੇ।
ਬਾਈ ਜੀ ਕੋਈ ਵੀ ਆ, ਇੱਕ ਇਹਦਾ ਪਿੰਡ ਦਾ ਮਸਲਾ ਕੋਈ ਵੀ ਆ, ਆਪਾਂ ਇਕੱਠੇ ਹੋਇਆ ਕਰੋ।
ਸਾਰੇ ਵੀਰ ਕੋਟ ਸ਼ਮੀਰ ਗ੍ਰਿਡ ਜਾਣਾ ਹੈ।
ਐ ਵੀ ਗੱਲਾਂ ਕਰਦਾ ਕੋਈ ਫਾਇਦਾ ਨਹੀਂ, ਆਪਾਂ ਇਕੱਠੇ ਲੌਸਮੈਂਟ ਕਰਕੇ ਕਿਤੇ ਵੀ ਇਕੱਠੇ ਹੋਇਆ ਕਰੋ।
ਹਾਂ, ਜਦੋਂ ਗਰੁੱਪ 'ਚ ਕੋਈ ਵੀ ਕਿਸੇ ਨੇ ਕਹਿਤਾ
ਆਪਣੇ ਜੇ ਪਿੰਡ ਦਾ ਮਸਲਾ ਕਿਸੇ ਵੀ ਤਰ੍ਹਾਂ ਦਾ ਸਾਂਝਾ ਕੰਮ ਆ, ਚਾਹੇ ਲਾਈਟ ਦਾ, ਚਾਹੇ ਖਾਣਾ ਦਾ,
ਬਈ ਇਕੱਠੇ ਹੋਇਆ ਕਰੋ, ਕਿਸੇ ਨਾਲ ਕੋਈ ਈਰਖਾ ਨਹੀਂ, ਕੋਈ ਆਪਣੀ ਕਿਸੇ ਨਾਲ ਪਾਰਟੀ
ਚਲੋ ਆਪਾਂ
ਚਾਹੇ ਸੂਏ ਦਾ, ਚਾਹੇ ਕੱਚੀ ਦਾ, ਇਕੱਠਾ ਇੱਕ ਦਿਨ
ਬਾਜੀ ਨਹੀਂ ਹੈਗੀ।
ਕੋਟਸ਼ਮੀਰ ਚੱਲਦੇ ਆਂ। ਚਲੋ ਲੋਕ ਏਕਤਾ,
ਇਕੱਠੇ ਹੋਇਆ ਕਰੋ। ਹਾਂ,
ਜਿੰਦਾਬਾਦ।
ਲੋਕ ਏਕਤਾ।
ਕੋਟ ਸ਼ਮੀਰ ਜਾਵਾਂਗੇ ਮੁੜ ਕੇ, ਜੇ ਹੱਲ ਨਾ ਹੋਇਆ ਅਸੀਂ ਅਸੀਂ
ਇੱਕ ਮੈਂ
ਹਾਂ ਅਸੀਂ
ਅੱਗੇ ਧਰਨਾ ਲਾਵਾਂਗੇ।
ਇੱਕ ਆਪਣਾ ਬਈ ਆਪਣੇ ਮੈਂਬਰ ਕਿੰਨੇ ਆਇਆ ਪੰਚਾਇਤ ਚੋਂ, ਮਾੜਾ ਜਿਹਾ ਦੱਸਿਓ ਮੈਨੂੰ।
ਮੌਕੇ ਦੀ ਪੰਚਾਇਤ ਚੋਂ ਕਿੰਨੇ ਬੰਦੇ ਸ਼ਾਮਲ ਆ ਯਾਰ, ਉਹ ਤਾਂ ਦੇਖ ਲਓ।
ਮੌਕੇ ਦੀ ਪੰਚਾਇਤ ਦੇ ਕਿੰਨੇ ਬੰਦੇ ਇੱਥੇ?
ਦੋ ਮੈਂਬਰ ਤਾਂ ਹੈਗੇ ਬਈ, ਮੱਖਣ ਬੈਠਾ ਹੈਗਾ,
ਅੰਗਰੇਜ਼ ਆ ਗੱਲਾਂ ਅੰਗਰੇਜ਼।
ਅੰਗਰੇਜ਼
ਇੱਕ ਦਰਸ਼ੀ ਬੈਠਾ
ਅਵਤਾਰ ਆ ਗਿਆ,
ਅਵਤਾਰ ਆ ਗਿਆ, ਦਰਸ਼ਨ ਹੈਗਾ, ਅੰਗਰੇਜ਼ ਹੈਗਾ ਮੌਕੇ ਦੀ ਪੰਚਾਇਤ ਦੇ।
ਇੱਕ ਦਰਸ਼ੀ ਹੈਗਾ, ਇੱਕ ਮੱਖਣ ਹੈਗਾ, ਇੱਕ ਅੰਗਰੇਜ਼ ਹੈਗਾ। ਅੰਗਰੇਜ਼ ਪਿੱਛੇ ਫਿਰਦਾ ਮੈਂਬਰ ਹੋ ਗਿਆ ਬਈ।
ਹਾਂ,
ਚਲੋ
ਇੱਕ
ਐ ਬੋਲ ਵੀ
ਚਲੋ
ਬਾਬਾ ਆ ਗਿਆ ਤੇ ਬਾਈ
ਅਸੀਂ ਮੁੜ ਕੇ ਧਰਨਾ ਲਾਵਾਂਗੇ ਜੇ ਨਾ ਸਾਡਾ।
ਹਾਂ, ਜੇ ਸਾਡੇ ਪਿੰਡ ਦਾ ਕੋਈ ਹੱਲ ਨਾ ਹੋਇਆ, ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਜੇ ਕੋਈ ਵੀ ਹੱਲ ਨਾ ਹੋਇਆ ਤਾਂ ਕਿਰਪਾ ਕਰਕੇ ਸਾਨੂੰ ਰੋਡ ਰੋਕਣ ਦੇ ਲਈ ਮਜਬੂਰ ਨਾ ਕੀਤਾ ਜਾਵੇ।
ਮੱਖਣ ਆ ਗਿਆ।
ਸਾਡੀ ਹੱਥ ਜੋੜ ਕੇ ਬੇਨਤੀ ਆ ਸਾਡੇ ਪਿੰਡ ਦੇ ਲੋਕਾਂ ਦੀ, ਜੇ ਸਾਡੇ ਪਿੰਡ ਦਾ ਨਹੀਂ ਹੱਲ ਹੁੰਦਾ ਫਿਰ ਅਸੀਂ ਅੱਕ ਕੇ ਰੋਡ ਰੋਕਾਂਗੇ, ਫਿਰ ਲੋਕ ਪਰੇਸ਼ਾਨ ਹੋਣਗੇ। ਸੋ ਸਾਡੇ ਹੱਥ ਜੋੜ ਕੇ ਬੇਨਤੀ ਆ ਸਾਡੀ ਉੱਥੇ ਤੱਕ ਜਾਂਦਿਆਂ ਤੱਕ ਸਾਡੇ ਪਿੰਡ ਦੀ ਲਾਈਟ ਦਾ ਜਿਹੜਾ ਹੈਗਾ ਉਹ ਹੱਲ ਹੋਵੇ। ਸਤਿ ਸ਼੍ਰੀ ਅਕਾਲ ਜੀ।